ਲਿਆ, ਪਰਖ ਲਿਆ। ਜਾਂ ਤੇ ਪਰਖਿਆ ਨਾ ਨਾ ਹੋਵੇ ਤੇ ਬੰਦਾ ਕਹਿੰਦਾ ਵੀ ਹਾਂ ਨਹੀਂ ਯਾਰ, ਇੱਕ ਮੌਕਾ ਦੇ ਕੇ ਵੇਖੀਏ ਇਹਨਾਂ ਨੂੰ। ਮੌਕੇ ਤੇ ਮੌਕੇ ਤੇ ਦੇ ਕੇ ਵੇਖ ਤੇ ਕਰੰਟ ਲੋਕ ਦੱਸਣਗੇ। ਅਸੀਂ ਤੇ ਲੋਕਾਂ ਦੀ ਕਚਹਿਰੀ 'ਚ ਹਾਂ, 2 ਸਾਲਾਂ ਦੇ ਕੰਮ ਗਿਣਾ ਕੇ ਲੋਕਾਂ ਦੇ ਕੋਲ ਜਾ ਰਹੇ ਹਾਂ। ਇਹਨਾਂ ਨੇ ਕੀ ਕੀਤਾ? ਜੇ ਮੈਂ ਕਹਾਂ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰਗਾ, ਇਹ ਗੱਲਾਂ ਸਭ ਹਵਾ ਦੀਆਂ। ਇਹ ਲੋਕ ਨੇ, ਲੋਕ ਚਾਹੁਣ ਤੇ ਲੀਡਰ ਅਰਸ਼ ਤੇ ਆ, ਲੋਕ ਚਾਹੁਣ ਤੇ ਲੀਡਰ ਫਰਸ਼ ਤੇ। ਲੋਕ ਚਾਹੁੰਦੇ ਨੇ ਨਵੇਂ ਤੇ ਵਿਸ਼ਵਾਸ ਕਰਨਾ ਔਰ ਮੈਂ ਰਿਣੀ ਆ ਜੇ ਇਹ ਮੌਕਾ ਮੈਨੂੰ ਦਿੰਦੇ ਨੇ। ਮੈਂ ਇਹਨਾਂ ਦੀ ਲੜਾਈ ਲੜਨ ਜਾਣੀ ਹੈ ਜੇ ਮੈਨੂੰ ਜਿਤਾ ਕੇ ਭੇਜਦੇ ਆ। ਔਰ ਰਹੀ ਗੱਲ, ਇਹੋ ਹੀ ਇਹਨਾਂ ਨੂੰ ਹੰਕਾਰ ਮਾਰਦਾ। ਅਸਲ 'ਚ ਅਸੀਂ ਹਜਮ ਨਹੀਂ ਹੁੰਦੇ, ਜਦੋਂ ਸਾਨੂੰ ਵੇਖਦੇ ਆ ਨਾ ਤੇ ਅੰਦਰੋਂ ਬੜਾ ਬਾਲ ਜਿਹਾ ਉੱਠਦਾ ਇਹਨਾਂ ਨੂੰ।
ਡਿਪਟੀ ਮੁੱਖ ਮੰਤਰੀ ਰਹਿ ਚੁੱਕੇ ਨੇ, ਇੱਕ ਤਿੰਨ ਵਾਰ ਦੇ ਵਿਧਾਇਕ ਨੇ ਔਰ ਸਾਡੇ ਸਪੀਕਰ ਹੈ, ਡਿਪਟੀ ਸਪੀਕਰ ਰਹਿ ਚੁੱਕੇ ਨੇ। ਇਹਨਾਂ ਨਾਲ ਕਿਹਨਾਂ ਨਾਲ ਮੁਕਾਬਲਾ ਮੰਨਦੇ ਹੋ? ਕਿਉਂਕਿ ਉਹ ਆਪਣੇ ਆਪ ਨੂੰ ਤੁਹਾਨੂੰ ਪਤਾ ਜੀ ਵੀ ਕਹਿੰਦੇ ਵੀ ਸਾਨੂੰ ਤਜਰਬਾ ਜ਼ਿਆਦਾ ਹੈ, ਨਵਾਂ ਮੈਂ ਇਹਨੂੰ ਨਾ ਪਾਓ।
ਕੋਈ ਕਹਿੰਦਾ ਵੀ ਮੈਂ ਆਉਣ ਵਾਲਾ CM ਆ, ਮੈਨੂੰ ਵੋਟਾਂ ਪਾਓ। ਕੋਈ ਕਹਿੰਦਾ ਵੀ ਮੈਂ ਸਪੀਕਰ ਰਿਹਾ, ਮੈਂ MLA ਰਿਹਾ, ਮੈਨੂੰ ਵੋਟਾਂ ਪਾਓ। ਇਹੋ ਗੱਲਾਂ ਜਿਹੜੀਆਂ ਸੀ ਨਾ ਸਾਡੇ ਮੇਰੇ ਬਟਾਲੇ ਹਲਕੇ 'ਚ ਵੀ ਚੱਲਦੀਆਂ ਸੀ। ਕਹਿੰਦੇ ਨਾ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ। ਲੋਕਾਂ ਨੇ ਇਹਨਾਂ ਨੂੰ ਅਜਮਾ ਲਿਆ, ਪਰਖ ਲਿਆ। ਜਾਂ ਤੇ ਪਰਖਿਆ ਨਾ ਨਾ ਹੋਵੇ ਤੇ ਬੰਦਾ ਕਹਿੰਦਾ ਵੀ ਹਾਂ ਨਹੀਂ ਯਾਰ, ਇੱਕ ਮੌਕਾ ਦੇ ਕੇ ਵੇਖੀਏ ਇਹਨਾਂ ਨੂੰ। ਮੌਕੇ ਤੇ ਮੌਕੇ ਤੇ ਦੇ ਕੇ ਵੇਖ ਤੇ ਐਕਟਰ ਵੀ ਵੇਖ ਲਏ ਲੰਮੇ ਸਮੇਂ ਤੋਂ, ਪਰ ਹੁਣ ਚੇਂਜ ਕਰਨਾ ਚਾਹੁੰਦੇ ਨੇ।
ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਪਠਾਨਕੋਟ ਦੇ ਵਿੱਚ ਮੌਜੂਦ ਹਾਂ ਔਰ ਮੇਰੇ ਨਾਲ ਨੇ ਅਮਨ ਸ਼ੈਰੀ ਕਲਸੀ। ਸੋ ਪ੍ਰਚਾਰ ਚੱਲ ਰਿਹਾ ਜੀ ਪੂਰਾ। ਸੋ ਕਲਸੀ ਸਾਹਿਬ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
Thank you ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸੋ ਬਾਈ ਜੀ, ਕਿੱਦਾਂ ਚੱਲ ਰਿਹਾ? ਅੱਜ ਇੱਧਰ ਸੀ, ਉਦਣ ਉੱਧਰ ਸੀਗੇ, ਕਿਵੇਂ ਚੱਲ ਰਿਹਾ ਜੀ?
<laughs> ਬਹੁਤ ਵਧੀਆ ਚੱਲ ਰਿਹਾ ਜੀ ਔਰ ਲੋਕਾਂ ਦਾ ਬਹੁਤ ਪਿਆਰ, ਸਤਿਕਾਰ, ਮਾਣ ਮਿਲ ਰਿਹਾ ਔਰ ਮੈਂ ਸਦਾ ਰਿਣੀ ਹਾਂ ਵੀ ਇੰਨਾ ਮਾਣ ਸਤਿਕਾਰ ਦੇ ਰਹੇ ਨੇ।
ਔਰ ਜੇ ਆਪਾਂ ਗੱਲ ਕੀਤੀ ਜਾਵੇ, ਕਈ ਜਿਵੇਂ ਕੁਝ ਏਰੀਏ ਹੁੰਦੇ ਆ ਜੀ, ਜਿਵੇਂ ਵੀ ਆਹ ਫਲਾਨੀ ਪਾਰਟੀ ਦਾ, ਢਿਮਕੀ ਪਾਰਟੀ ਦਾ, ਤੁਸੀਂ ਇੱਧਰ ਆਏ ਹੋ, ਵਿਰੋਧੀ ਆਪਣੇ ਜਿਹੜੇ ਹੈਗੇ ਨੇ ਉਹ ਕਹਿੰਦੇ ਜੀ ਸਾਡਾ ਇੱਧਰ ਬੜਾ ਜ਼ੋਰ ਆ, ਅਸੀਂ ਤਾਂ ਨੇਰੀਆਂ ਲਿਆ ਦਾਂਗੇ, ਪਿਛਲੀ ਵਾਰੀ ਨਾਲੋਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਤੁਸੀਂ ਫਿਰ ਕਿੱਦਾਂ ਦੇਖਿਆ ਲੋਕਾਂ ਦਾ ਜਿਹੜਾ ਹੰਗਾਰਾ ਸੀ, ਅੱਜ ਤੁਹਾਡਾ ਇੱਥੇ ਰੋਡ ਸ਼ੋਅ ਸੀ, ਕਿਵੇਂ ਦੇਖਿਆ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਮੈਂ ਕਹਾਂ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰਗਾ, ਇਹ ਗੱਲਾਂ ਸਭ ਹਵਾ ਦੀਆਂ ਨੇ। ਇਹ ਲੋਕ ਨੇ, ਲੋਕ ਚਾਹੁਣ ਤੇ ਲੀਡਰ ਅਰਸ਼ ਤੇ ਆ, ਲੋਕ ਚਾਹੁਣ ਤੇ ਲੀਡਰ ਫਰਸ਼ ਤੇ ਆ। ਇਹ ਤੇ ਫਤਵਾ ਲੋਕਾਂ ਨੇ ਦੇਣਾ। ਬਸ ਮੈਂ ਇੰਨਾ ਕੁ ਆਪਣੇ ਆਪ ਨੂੰ ਕੋਸ਼ਿਸ਼ ਕਰ ਰਿਹਾ ਵੀ ਮੇਰੇ ਲੋਕ, ਉਹਨਾਂ ਨੂੰ ਵੀ ਇਹ ਗੱਲ ਦਾ ਪਤਾ ਵੀ ਇਹ ਕੋਈ ਲੀਡਰ ਨਹੀਂ, ਸਾਡੇ ਆਮ ਘਰਾਂ 'ਚ ਉੱਠ ਕੇ ਆਇਆ, ਸਾਡੇ ਪਰਿਵਾਰ ਦਾ ਜੀ ਆ। ਇੱਕ ਪਾਸੇ ਲੀਡਰ ਨੇ, ਲੀਡਰ ਵੀ ਵੇਖ ਲਏ, ਐਕਟਰ ਵੀ ਵੇਖ ਲਏ ਲੰਮੇ ਸਮੇਂ ਤੋਂ, ਪਰ ਹੁਣ ਚੇਂਜ ਕਰਨਾ ਚਾਹੁੰਦੇ ਨੇ।
ਜੇ ਅੱਜ ਆਪਾਂ ਅੱਜ ਦੀ ਪ੍ਰੋਗਰਾਮ ਦੀ ਗੱਲ ਕੀਤੀ ਜਾਵੇ, ਪਹਿਲਾਂ CM ਸਾਹਿਬ ਦਾ ਪ੍ਰੋਗਰਾਮ ਸੀ, ਪਰ ਐਨੀ ਹਾਓ ਜਿਹੜਾ ਮੌਸਮ ਸੀ ਉਹਨੇ ਆਪਣਾ ਸਾਥ ਨਹੀਂ ਦਿੱਤਾ ਜੀ, ਤੇ ਉਹਦੀ ਵਜ੍ਹਾ ਨਾਲ ਜਿਹੜੀ ਇਹ ਪ੍ਰੋਬਲਮ ਆਈ ਆ। ਔਰ ਸਭ ਤੋਂ ਵੱਡੀ ਗੱਲ, ਅੱਜ ਆਪਣੇ ਆਪ ਦੇ ਸੁਪਰੀਮੋ ਜਿਹੜੇ ਅਰਵਿੰਦ ਕੇਜਰੀਵਾਲ ਜੀ ਸੀ, ਉਹਨਾਂ ਨੂੰ ਜੀ ਜ਼ਮਾਨਤ ਮਿਲ ਗਈ ਆ। ਪਹਿਲਾਂ ਤਾਂ ਉਹਨਾਂ ਕੰਨੀ ਸਾਡੇ ਕੰਨੀ ਵਧਾਈ ਜੀ।
ਦੇਖੋ ਜੀ, ਮੈਂ ਇਸ ਗੱਲ ਦੀ ਸਾਨੂੰ ਖੁਸ਼ੀ ਬਹੁਤ ਹੈ। ਅੱਜ ਜਿਹੜਾ ਪ੍ਰੋਗਰਾਮ ਸੀ, ਉੱਥੇ ਠਾਠਾਂ ਮਾਰਦਾ ਜਿਹੜਾ ਇਕੱਠ ਸੀ, ਇੱਕ ਤੇ ਚਲੋ ਮੌਸਮ ਵੀ ਖਰਾਬ ਸੀ, CM ਸਾਹਿਬ ਦਾ ਸਾਨੂੰ ਜਿਹੜਾ ਫੋਨ ਆ ਗਿਆ ਵੀ ਕੇਜਰੀਵਾਲ ਸਾਹਿਬ ਜੀ ਨੂੰ ਜ਼ਮਾਨਤ ਮਿਲ ਗਈ ਹੈ, ਮੈਨੂੰ ਜਾਣਾ ਪੈਣਾ, ਤੁਸੀਂ ਹੁਣ ਇੱਥੇ ਮੈਨੇਜ ਕਰ ਲਓ। ਤੇ ਉਹ ਫਿਰ ਜਿਹੜਾ ਮੈਂ ਮੈਸੇਜ ਅੱਗੋਂ ਪਲੇ ਕਰ ਦਿੱਤਾ। ਸੋ ਕਹਿਣ ਦਾ ਭਾਵ ਜਿਹੜਾ ਠਾਠਾਂ ਮਾਰਦਾ ਇਕੱਠ ਨੇ ਅੱਜ ਸਾਨੂੰ ਦੱਸ ਦਿੱਤਾ ਵੀ ਵਾਕਿਆ ਹੀ ਲੋਕ ਜਿਹੜੇ ਨੇ ਬਹੁਤ ਜਲਦ ਉਤਾਵਲੇ ਨੇ ਵੀ ਬਦਲਾਅ ਲੈ ਕੇ ਆਉਣ ਲਈ। ਔਰ ਜਿਹੜੇ ਜਿਹੜੇ ਵੀ ਅੱਜ ਮੈਂ ਕਹਿ ਸਕਦਾ ਵੀ ਉਸ ਇਕੱਠ ਦੇ ਵਿੱਚ ਆਏ ਨੇ, ਮੈਂ ਉਹਨਾਂ ਦਾ ਇੱਕ ਇੱਕ ਕਦਮ ਚੱਲਿਆ ਹੋਇਆ ਸਿਰ ਮੱਥੇ ਤੇ ਪ੍ਰਵਾਨ ਹੈ ਜੀ ਸਰ।
ਔਰ ਜੇ ਆਪਾਂ ਗੱਲ ਕੀਤੀ ਜਾਵੇ ਜੀ, ਜਿਹੜੀ ਕਾਗਜ਼ੀ ਕਾਰਵਾਈ ਆਪਣੀ ਕਰਨ ਵਾਲੀ ਹੁੰਦੀ ਹੈ ਇਹਦੇ ਵਿੱਚ, ਉਹ ਕਿਸ ਤਰੀਕ ਨੂੰ ਕਰਨ ਜਾ ਰਹੇ ਹੋ ਜੀ?
ਮੈਂ ਜੀ 13 ਤਰੀਕ ਨੂੰ ਜਿਹੜੇ ਆਪਣੇ ਕਾਗਜ਼ ਫਿਲ ਕਰਨ ਜਾਊਂਗਾ ਜੀ।
ਤੇ ਉਦਣ ਆਪਣੇ ਫਿਰ ਆਪਣੇ ਜਿਹੜੀਆਂ ਤਿਆਰੀਆਂ ਨੇ ਫੁੱਲ ਆ ਜੀ, ਉਦਣ ਫਿਰ ਦੱਸ ਦਾਂਗੇ ਜੀ ਵੀ ਫਿਰ ਜਿੱਤ ਫਿਰ ਪੱਕੀ ਆ ਕਿ ਆਗਾਜ਼ ਹੋਣਾ ਬਾਕੀ ਆ?
ਨਹੀਂ ਜੀ, ਵੇਖੋ, ਇਹ ਤੇ ਸੰਗਤ ਆ, ਲੋਕ ਨੇ ਜੀ। ਇਹ ਮੈਂ ਇਹਨਾਂ ਦੀ ਲੜਾਈ ਲੜਨ ਜਾਣੀ ਹੈ ਜੇ ਮੈਨੂੰ ਜਿਤਾ ਕੇ ਭੇਜਦੇ ਆ, ਠੀਕ ਹੈ ਜੀ। ਸੋ ਮੈਂ ਤੇ ਇਹਨਾਂ ਨੂੰ ਇਹੋ ਬੇਨਤੀ ਕਰਦਾ ਵੀ 75 ਸਾਲ ਹੋ ਗਏ ਦੋਵਾਂ ਪਾਰਟੀਆਂ ਨੂੰ ਵੇਂਹਦਿਆਂ, ਹੁਣ ਇੱਕ ਵਾਰੀ MP ਦੀ ਟਿਕਟ ਜਿਹੜੀ ਹੈ ਮਿਲੀ ਹੈ, ਲੋਕ ਗੁਰਦਾਸਪੁਰ ਦੇ ਇੱਕ ਵਾਰੀ ਸਾਥ ਦੇ ਦੇਣ ਹਲਕੇ ਦੇ। ਮੈਂ ਰਿਣੀ ਹਾਂ ਸਦਾ ਇਹਨਾਂ ਦਾ, ਕਿਉਂਕਿ ਮੇਰੀ ਲੜਾਈ ਜਿਹੜੀ ਆ ਮੇਰੇ ਆਪਣੇ ਪੰਜਾਬੀਆਂ ਦੀ ਆ, ਮੇਰੇ ਪੰਜਾਬ ਦੀ ਲੜਾਈ ਆ, ਮੇਰੇ ਦੇਸ਼ ਦੀ ਲੜਾਈ ਹੈ। ਜਿਹੜੇ ਉਹਦੇ ਹੱਕ ਜਿਹੜੇ ਨੇ, ਉਹਦੇ ਜਿਹੜੇ ਆ ਹੱਕ 'ਚ ਬੋਲੀਏ ਤੇ ਹੱਕ ਲੈ ਕੇ ਆਈਏ। ਔਰ ਮੈਨੂੰ ਆਸ ਵੀ ਹੈ ਔਰ ਪੂਰਨ ਵਿਸ਼ਵਾਸ ਵੀ ਹੈ ਵੀ ਇਸ ਵਾਰ ਕੋਈ ਵੱਖਰਾ ਇਤਿਹਾਸ ਰਚਣਗੇ।
ਜੇ ਆਪਾਂ ਗੱਲ ਕਰੀਏ, ਆਪਣੇ ਜਿਹੜੇ ਆਪੋਜ਼ਿਟ ਨੇ, ਇੱਕ ਡਿਪਟੀ ਮੁੱਖ ਮੰਤਰੀ ਰਹਿ ਚੁੱਕੇ ਨੇ, ਇੱਕ ਤਿੰਨ ਵਾਰ ਦੇ ਵਿਧਾਇਕ ਨੇ, ਔਰ ਆਪਣੇ ਜਿਹੜੇ ਕਹਿੰਦੇ ਹੁੰਦੇ ਆ ਸਾਡੇ ਸਪੀਕਰ ਆ, ਡਿਪਟੀ ਸਪੀਕਰ ਰਹਿ ਚੁੱਕੇ ਨੇ, ਇਹਨਾਂ ਨਾਲ ਕਿਹਨਾਂ ਨਾਲ ਮੁਕਾਬਲਾ ਮੰਨਦੇ ਹੋ? ਕਿਉਂਕਿ ਉਹ ਆਪਣੇ ਆਪ ਨੂੰ ਤੁਹਾਨੂੰ ਪਤਾ ਜੀ ਵੀ ਕਹਿੰਦੇ ਵੀ ਸਾਨੂੰ ਤਜਰਬਾ ਜ਼ਿਆਦਾ ਹੈ, ਨਵਾਂ ਮੈਂ ਇਹਨੂੰ ਨਾ ਪਾਓ, ਸਾਨੂੰ ਹੀ ਚੁਣੋ। ਇਹਦੇ ਬਾਰੇ ਦੱਸੋ ਕੁਛ।
ਮੈਂ ਤੇ ਹੈਰਾਨ ਹੁੰਨਾ, ਕੋਈ ਕਹਿੰਦਾ ਵੀ ਮੈਂ ਆਉਣ ਵਾਲਾ CM ਆ, ਮੈਨੂੰ ਵੋਟਾਂ ਪਾਓ, ਕੋਈ ਕਹਿੰਦਾ ਵੀ ਮੈਂ ਸਪੀਕਰ ਰਿਹਾ, ਮੈਂ MLA ਰਿਹਾ, ਮੈਨੂੰ ਵੋਟਾਂ ਪਾਓ। ਇਹੋ ਗੱਲਾਂ ਜਿਹੜੀਆਂ ਸੀ ਨਾ ਸਾਡੇ ਮੇਰੇ ਬਟਾਲੇ ਹਲਕੇ 'ਚ ਵੀ ਚੱਲਦੀਆਂ ਸੀ। ਕਹਿੰਦੇ ਨਾ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ। ਲੋਕਾਂ ਨੇ ਇਹਨਾਂ ਨੂੰ ਅਜਮਾ ਲਿਆ, ਪਰਖ ਲਿਆ। ਜਾਂ ਤੇ ਪਰਖਿਆ ਨਾ ਨਾ ਹੋਵੇ ਤੇ ਬੰਦਾ ਕਹਿੰਦਾ ਵੀ ਹਾਂ ਨਹੀਂ ਯਾਰ, ਇੱਕ ਮੌਕਾ ਦੇ ਕੇ ਵੇਖੀਏ ਇਹਨਾਂ ਨੂੰ। ਮੌਕੇ ਤੇ ਮੌਕੇ ਤੇ ਦੇ ਕੇ ਵੇਖਦੇ। ਹੁਣ ਡਿਪਟੀ CM ਵੀ ਰਹੇ ਨੇ ਸੁਖਜਿੰਦਰ ਰੰਧਾਵਾ, ਪੰਜਾਬ ਨੇ ਉਦੋਂ ਵੀ ਵੇਖਿਆ, ਲੋਕ ਸਭਾ ਗੁਰਦਾਸਪੁਰ ਵਾਲਿਆਂ ਨੇ ਉਦੋਂ ਵੀ ਵੇਖਿਆ। ਫਿਰ ਉਸ ਤੋਂ ਬਾਅਦ ਬੱਬੂ ਜੀ ਡਿਪਟੀ ਸਪੀਕਰ ਰਹੇ ਨੇ, ਉਹਨਾਂ ਨੂੰ ਵੀ ਵੇਖਿਆ ਲੋਕ ਸਭਾ ਗੁਰਦਾਸਪੁਰ ਵਾਲਿਆਂ ਨੇ। ਸੋ ਉਸ ਤੋਂ ਬਾਅਦ ਆਪਣੇ ਜਿਹੜੇ ਚੀਮਾ ਜੀ, ਲੋਕ ਚਾਹੁੰਦੇ ਨੇ ਨਵੇਂ ਤੇ ਵਿਸ਼ਵਾਸ ਕਰਨਾ ਔਰ ਮੈਂ ਰਿਣੀ ਹਾਂ ਜੇ ਇਹ ਮੌਕਾ ਮੈਨੂੰ ਦਿੰਦੇ ਨੇ। ਔਰ ਰਹੀ ਗੱਲ, ਇਹੋ ਹੀ ਇਹਨਾਂ ਨੂੰ ਹੰਕਾਰ ਮਾਰਦਾ। ਅੱਗੇ ਵੀ ਜਿਸ ਤਰ੍ਹਾਂ ਕੋਈ ਕਹਿ ਦਿੰਦੇ ਜੀ ਮੋਬਾਈਲ ਚਾਰਜਰ ਵਾਲਿਆਂ ਨੂੰ ਵੋਟਾਂ ਪਾਤੀਆਂ ਜੀ, ਉਹ ਦੂਸਰਿਆਂ ਨੂੰ ਪਾਤੀਆਂ। ਅਸਲ 'ਚ ਅਸੀਂ ਹਜਮ ਨਹੀਂ ਹੁੰਦੇ, ਜਦੋਂ ਸਾਨੂੰ ਵੇਖਦੇ ਆ ਨਾ ਤੇ ਅੰਦਰੋਂ ਬੜਾ ਬਾਲ ਜਿਹਾ ਉੱਠਦਾ ਇਹਨਾਂ ਨੂੰ।
ਕਹਿੰਦੇ ਜੀ ਇਹਨਾਂ ਦਾ ਕਰੰਟ ਖਤਮ ਹੋ ਚੁੱਕਿਆ, ਹੁਣ ਤਾਂ ਕਹਿੰਦੇ ਸਾਡਾ ਕਰੰਟ ਦੁਬਾਰਾ ਆ ਰਿਹਾ, ਕਹਿੰਦੇ ਉਹ ਸੀਗਾ ਲੋਕਾਂ 'ਚ ਕਹਿੰਦੇ।
ਦੇਖੋ, ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਕਰੰਟ ਲੋਕ ਦੱਸਣਗੇ, ਅਸੀਂ ਤੇ ਲੋਕਾਂ ਦੀ ਕਚਹਿਰੀ 'ਚ ਹਾਂ, 2 ਸਾਲਾਂ ਦੇ ਕੰਮ ਗਿਣਾ ਕੇ ਲੋਕਾਂ ਦੇ ਕੋਲ ਜਾ ਰਹੇ ਹਾਂ। ਇਹਨਾਂ ਨੇ ਕੀ ਕੀਤਾ? ਝੂਠੀਆਂ ਸਹੁੰਆਂ ਖਾਧੀਆਂ। ਸੋ ਹਰ ਤਰ੍ਹਾਂ ਲੋਕਾਂ ਨੇ ਇਹਨਾਂ ਨੂੰ ਵੇਖਿਆ ਤੇ ਪਰਖਿਆ, ਪਰ ਇਹ ਪਹਿਲੀ ਸਰਕਾਰ ਹੈ ਜਿਹਨੇ ਲੋਕਾਂ ਦਾ ਫਾਇਦਾ ਕੀਤਾ। 2 ਸਾਲ ਹੋਏ, 3 ਸਾਲ ਤੇ ਰਹਿੰਦੇ ਆ। 2 ਸਾਲਾਂ ਦੇ ਵਿੱਚ ਇਹਨਾਂ ਕੋਲ ਨਾ ਹੁਣ ਕੋਈ ਮੁੱਦਾ ਨਹੀਂ ਰਿਹਾ। ਪਹਿਲਾਂ ਕਹਿੰਦੇ ਸੀ ਸਰਕਾਰ ਬਣਦੀ ਨਹੀਂ, ਬਣ ਗਈ। ਫਿਰ ਕਹਿੰਦੇ ਸੀ ਚੱਲਣੀ ਨਹੀਂ, ਚੱਲ ਗਈ। ਫਿਰ ਕਹਿੰਦੇ ਸੀ 6 ਮਹੀਨੇ ਨਹੀਂ ਕੱਢਣੇ ਜੀ, ਉਹ ਵੀ ਨਿਕਲ ਗਏ। ਫਿਰ ਕਹਿੰਦੇ ਜੀ ਆਹ ਬਿਜਲੀ ਵਾਲੀ ਗਰੰਟੀ ਨਹੀਂ ਪੂਰੀ ਹੋਣੀ, ਉਹ ਵੀ ਹੋ ਗਈ। ਹੁਣ ਗੱਲ ਹੀ ਕੋਈ ਨਹੀਂ ਹੈ। ਹੁਣ ਇਹੋ ਕਹਿਣਗੇ, ਹੁਣ ਜਿਹੜੀ ਤੁਸੀਂ ਗੱਲ ਦੱਸੀ ਹੈ ਨਵੀਂ ਮੈਂ ਸੁਣ ਲਈ ਹੈ ਕਿਤੇ। ਸੋ ਹਰ ਗੱਲ ਕਰਨ ਤੋਂ ਬਾਅਦ ਭੱਜ ਜਾਂਦੇ ਨੇ, ਹਰ ਗੱਲ ਕਰਨ ਤੋਂ ਬਾਅਦ ਭੱਜ ਜਾਂਦੇ ਨੇ। ਬਾਕੀ ਮੈਂ ਤੁਹਾਨੂੰ ਇੰਨਾ ਗੱਲ ਦੱਸ ਦਿੰਦਾ ਵੀ ਇਸ ਸਮੇਂ ਜੋ ਮਾਹੌਲ ਹੈ ਉਹ ਇੱਕ ਜਿਹੜਾ ਉਹ ਵੱਖਰਾ ਤੇ ਅਲੱਗ ਨਜ਼ਰ ਆ ਰਿਹਾ ਔਰ ਮੈਨੂੰ ਲੱਗਦਾ ਹੈ ਵੀ ਆਉਣ ਵਾਲਾ ਸਮਾਂ ਸਾਡੇ ਲੋਕਾਂ ਦੇ ਹਿੱਤਾਂ ਦੀ ਗੱਲ ਜਿਹੜੀ ਕੀਤੀ ਜਾਊਗੀ।
ਧੰਨਵਾਦ ਜੀ।
ਮਿਹਰਬਾਨੀ, ਮਿਹਰਬਾਨੀ।
ਸੋ ਇਹ ਸਨ ਅਮਨ ਸ਼ੈਰੀ ਕਲਸੀ, ਜਿਨ੍ਹਾਂ ਨੇ ਦੱਸਿਆ ਬਈ ਲੋਕਾਂ ਦੇ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਚੱਲਦਾ ਰਿਹਾ ਔਰ ਅੱਗੇ ਵੀ ਚੱਲਦੇ ਰਹਾਂਗੇ। ਔਰ ਇਹ ਲੋਕਾਂ ਦੇ ਉੱਪਰ ਆ ਵੀ ਲੋਕਾਂ ਨੇ ਜਦੋਂ ਫਤਵਾ ਦੇ ਕੇ ਪਾਰਲੀਮੈਂਟ ਦੇ ਵਿੱਚ ਭੇਜਤਾ, ਇਹ ਲੋਕ ਦੇਖਣਗੇ ਵੀ ਆਪਣੇ ਜੇ ਲੋਕਲ ਨੁਮਾਇੰਦੇ ਨੂੰ ਚੁਣ ਕੇ ਭੇਜਿਆ ਤਾਂ ਉਹ ਤੁਹਾਡੇ ਲਈ ਕਿਵੇਂ ਮੋਢੇ ਨਾਲ ਮੋਢਾ ਲਾ ਕੇ ਚੱਲਦਾ ਹੈ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਪਠਾਨਕੋਟ।